ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, 23 ਜਨਵਰੀ ਨੂੰ ਦਿਨ ਸ਼ੁੱਕਰਵਾਰ ਬਸੰਤ ਪੰਚਮੀ ਦਾ ਦਿਨ ਹੈ। ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਦਿਨ ਯਾਨੀ ਬਸੰਤ ਪੰਚਮੀ ਦੇ ਦਿਨ ਬਣ ਰਿਹਾ ਹੈ ਦੇਵੀ ਦੁਰਲਭ ਮਹਾਸੰਜੋਗ, ਮਹਾਲਕਸ਼ਮੀ ਯੋਗ, ਅੰਮ੍ਰਿਤ ਸਿੱਧੀ ਯੋਗ, ਸਵਾਰਥ ਸਿੱਧੀ ਯੋਗ। 12 ਰਾਸ਼ੀਆਂ ਦੇ ਵਿੱਚੋਂ 4 ਰਾਸ਼ੀ ਵਾਲੇ ਹੋ ਜਾਣਗੇ ਧਨ ਦੇ ਨਾਲ ਮਾਲਾਮਾਲ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ 23 ਜਨਵਰੀ ਦਿਨ ਸ਼ੁੱਕਰਵਾਰ ਨੂੰ ਬਣ ਰਿਹਾ ਹੈ ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਮਹਾਲਕਸ਼ਮੀ ਯੋਗ। 12 ਰਾਸ਼ੀਆਂ ਵਿੱਚੋਂ 4 ਰਾਸ਼ੀ ਵਾਲਿਆਂ ਦੀ ਕਿਸਮਤ ਚਮਕਣ ਵਾਲੀ ਹੈ। ਧਨ ਦੀ ਦੇਵੀ ਮਾਤਾ ਲਕਸ਼ਮੀ ਖੁਦ ਇਹਨਾਂ ਦੇ ਘਰ ਪਧਾਰ ਰਹੀ ਹੈ। ਬਸੰਤ ਪੰਚਮੀ ਦੇ ਦਿਨ ਇਹਨਾਂ ਚਾਰ ਰਾਸ਼ੀ ਵਾਲਿਆਂ ਦੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਇਹਨਾਂ ਦਾ ਜੀਵਨ ਪੂਰੀ ਤਰ੍ਹਾਂ ਬਦਲ ਜਾਵੇਗਾ। ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹਨਾਂ ਨੂੰ ਕਈ ਅਵਸਰ। ਦੋਸਤੋ, ਇਹਨਾਂ ਚਾਰ ਰਾਸ਼ੀ ਵਾਲਿਆਂ ਦਾ ਜੀਵਨ ਪੂਰੀ ਤਰ੍ਹਾਂ ਬਦਲ ਜਾਵੇਗਾ। ਇਹ ਖੁਸ਼ਨਸੀਬ ਭਾਗਸ਼ਾਲੀ ਰਾਸ਼ੀਆਂ ਕਿਹੜੀਆਂ-ਕਿਹੜੀਆਂ ਹਨ ਜੋ 23 ਜਨਵਰੀ ਦਿਨ ਸ਼ੁੱਕਰਵਾਰ ਨੂੰ ਬਸੰਤ ਪੰਚਮੀ ਦੇ ਦਿਨ ਧਨ ਦੇ ਨਾਲ ਮਾਲਾਮਾਲ ਹੋਣ ਵਾਲੀਆਂ ਹਨ? ਇਹਨਾਂ ਚਾਰ ਰਾਸ਼ੀ ਵਾਲਿਆਂ ਨੂੰ ਹੁਣ ਮਾਲਾਮਾਲ ਹੋਣ ਤੋਂ ਖੁਦ ਵਿਧਾਤਾ ਵੀ ਨਹੀਂ ਰੋਕ ਸਕਦਾ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਚਾਰ ਖੁਸ਼ਨਸੀਬ ਭਾਗਸ਼ਾਲੀ ਰਾਸ਼ੀਆਂ ਦੇ ਬਾਰੇ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣਨਾ। ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਂ ਲਕਸ਼ਮੀ ਜੀ ਦੀ ਜ਼ਰੂਰ ਲਿਖ ਦੇਣਾ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਮਾਘ ਮਹੀਨੇ ਦੇ ਸ਼ੁਕਲ ਪੱਖ ਦੀ ਪੰਚਮੀ ਤਿਥੀ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਹਿੰਦੂ ਪੰਚਾਂਗ ਦੇ ਅਨੁਸਾਰ ਇਸ ਵਾਰ ਬਸੰਤ ਪੰਚਮੀ 23 ਜਨਵਰੀ ਦਿਨ ਸ਼ੁੱਕਰਵਾਰ ਨੂੰ ਹੈ। ਇਸ ਵਾਰ ਬਸੰਤ ਪੰਚਮੀ ਤੇ ਕਈ ਸ਼ੁਭ ਯੋਗ ਬਣ। ਇਹਨਾਂ ਯੋਗਾਂ ਦਾ ਸ਼ੁਭ ਪ੍ਰਭਾਵ, ਮਹੱਤਵ ਮਹੂਰਤ ਦੇ ਨਾਲ ਜੋਤਿਸ਼ ਸ਼ਾਸਤਰ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਬਸੰਤ ਪੰਚਮੀ ਤੇ ਬਹੁਤ ਹੀ ਸ਼ੁਭ ਸੰਜੋਗ ਬਣਨ ਜਾ ਰਹੇ ਹਨ, ਜਿਸ ਦੇ ਨਾਲ ਮਾਂ ਸਰਸਵਤੀ ਤੁਹਾਡੇ ਤੇ ਬਹੁਤ ਹੀ ਪ੍ਰਸੰਨ ਹੈ, ਤੁਹਾਡੇ ਉੱਪਰ ਬਹੁਤ ਮਿਹਰਬਾਨ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਚਾਰ ਰਾਸ਼ੀ ਵਾਲਿਆਂ ਦੇ ਦੋਸਤੋ, ਤੁਹਾਨੂੰ ਮਾਂ ਸਰਸਵਤੀ ਦੀ ਵਿਧੀ ਵਿਧਾਨ ਦੇ ਨਾਲ ਪੂਜਾ ਕਰਨੀ ਹੈ ਅਤੇ ਬਸੰਤ ਪੰਚਮੀ ਦੇ ਦਿਨ ਮਾਂ ਲਕਸ਼ਮੀ ਅਤੇ ਮਾਂ ਸਰਸਵਤੀ ਨੂੰ ਵੇਸਣ ਦੇ ਲੱਡੂ ਭੋਗ ਜ਼ਰੂਰ ਲਗਵਾਓ, ਕਿਉਂਕਿ ਮਠਿਆਈ ਜੋ ਹੁੰਦੀ ਹੈ ਉਹ ਭਾਵਨਾ ਦਾ ਪ੍ਰਤੀਕ ਮੰਨੀ ਜਾਂਦੀ ਹੈ।
ਇਸ ਲਈ ਬੇਸਣ ਦੇ ਲੱਡੂ ਚੜਾਉਣ ਦੇ ਨਾਲ ਮਾਂ ਜਲਦੀ ਪ੍ਰਸੰਨ ਹੋ ਜਾਂਦੀ ਹੈ। ਮਾਂ ਸਰਸਵਤੀ ਨੂੰ ਵੇਸਣ ਦੇ ਲੱਡੂ ਦਾ ਭੋਗ ਲਗਾਓ ਅਤੇ ਪੀਲੇ ਮਿੱਠੇ ਚਾਵਲ ਜਾਣੀ ਬਸੰਤ ਪੰਚਮੀ ਦੇ ਦਿਨ ਮਾਂ ਨੂੰ ਭੋਗ ਲਗਾਓ। ਮਾਂ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੀ ਹੈ, ਇਸ ਲਈ ਮਿੱਠੇ ਚਾਵਲ ਦਾ ਭੋਗ ਜ਼ਰੂਰ ਲਗਵਾਉਣਾ ਚਾਹੀਦਾ ਹੈ। ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਕਿ ਮਾਤਾ ਲਕਸ਼ਮੀ ਅਤੇ ਮਾਤਾ ਸਰਸਵਤੀ ਕਿੰਨਾਂ ਚਾਰ ਰਾਸ਼ੀਆਂ ਤੇ ਆਪਣੀ ਕਿਰਪਾ ਬਰਸਾਉਣ ਵਾਲੀ ਹੈ। ਇਹ ਚਾਰ ਰਾਸ਼ੀਆਂ ਜੋ ਮਾਲਾਮਾਲ ਹੋਣ ਵਾਲੀਆਂ ਹਨ, ਇਹਨਾਂ ਨੂੰ ਹੁਣ ਕੋਈ ਵੀ ਰੋਕ ਨਹੀਂ ਸਕਦਾ, ਕਿਉਂਕਿ ਇਸ ਦਿਨ ਯਾਨੀ ਕਿ ਬਸੰਤ ਪੰਚਮੀ ਦੇ ਦਿਨ ਸਰਬੱਤ ਸਿੱਧੀ ਯੋਗ, ਅਮਰ ਸਿੱਧੀ ਯੋਗ, ਮਹਾਲਕਸ਼ਮੀ ਯੋਗ ਦਾ ਨਿਰਮਾਣ ਹੋਣ ਜਾ ਰਿਹਾ ਹੈ, ਜਿਸ ਦੇ ਨਾਲ ਇਹ ਚਾਰ ਰਾਸ਼ੀ ਵਾਲੇ ਮਾਲਾ ਮਾਲ ਹੋਣਗੇ, ਕਰੋੜਪਤੀ ਹੋਣਗੇ। ਦੋਸਤੋ, ਚਾਰ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਰਾਸ਼ੀ ਆਉਂਦੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਸੰਤ ਪੰਚਮੀ ਦੇ ਦਿਨ ਧਨ ਦੀ ਦੇਵੀ ਮਾਂ ਲਕਸ਼ਮੀ ਤੁਹਾਡੇ ਉੱਪਰ ਬਹੁਤ ਹੀ ਜ਼ਿਆਦਾ ਮਿਹਰਬਾਨ ਹੋਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਰਾਸ਼ੀ ਵਾਲਿਆਂ ਦੇ ਲਈ ਸਮਾਂ ਬਹੁਤ ਚੰਗਾ ਰਹਿਣ ਵਾਲਾ ਹੈ। ਬਸੰਤ ਪੰਚਮੀ ਦੇ ਦਿਨ ਧਨ ਲਾਭ ਦੇ ਅਵਸਰ ਪ੍ਰਾਪਤ ਹੋਣਗੇ। ਨਾਲ ਹੀ ਦੰਪਤੀ ਜੀਵਨ, ਨਿੱਜੀ ਜੀਵਨ, ਸਵਰਜਨਿਕ ਜੀਵਨ, ਵਪਾਰ ਦੇ ਸੁਧਾਰ ਹੋਵੇਗਾ ਤੇ ਧਨ ਲਾਭ ਦੇ ਯੋਗ ਹਨ। ਇਸ ਦਿਨ ਗ੍ਰਸਤੀ ਜੀਵਨ ਦੇ ਸੁੱਖ ਸ਼ਾਂਤੀ ਰਹੇਗੀ। ਕੰਮਕਾਜ ਦੇ ਨਾਲ ਜੁੜੇ ਲੋਕਾਂ ਨੂੰ ਅਪਾਰ ਸਫਲਤਾ ਮਿਲੇਗੀ। ਇਸ ਦਿਨ ਵੱਡੀਆਂ ਖੁਸ਼ਖਬਰੀਆਂ ਇਹਨਾਂ ਨੂੰ ਪ੍ਰਾਪਤ ਹੋਣਗੀਆਂ। ਮਿਥੁਨ ਰਾਸ਼ੀ ਵਾਲਿਓ, ਬਸੰਤ ਪੰਚਮੀ ਦਾ ਦਿਨ ਤੁਹਾਡੇ ਲਈ ਬਹੁਤ ਹੀ ਲਾਭਦਾਇਕ ਸਾਬਤ ਹੋਵੇਗਾ। ਤੁਸੀਂ ਮਕਾਨ ਜਾਂ ਫਿਰ ਕੋਈ ਵਾਹਨ ਵੀ ਖਰੀਦ ਸਕਦੇ ਹੋ। ਪ੍ਰਾਪਰਟੀ ਦੇ ਲਈ ਇਹ ਸਮਾਂ ਬਹੁਤ ਚੰਗਾ ਰਹੇਗਾ ਤੁਹਾਡੇ ਲਈ। ਚਾਰੋਂ ਤਰਫ ਤੁਹਾਨੂੰ ਲਾਭ ਦੀ ਪ੍ਰਾਪਤੀ ਹੋਵੇਗੀ। ਦੂਸਰੀ ਖੁਸ਼ਨਸੀਬ ਭਾਗਸ਼ਾਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਬਸੰਤ ਪੰਚਮੀ ਦੇ ਦਿਨ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਉੱਪਰ ਬਣੀ ਰਹੇਗੀ, ਜਿਸ ਦੀ ਵਜ੍ਹਾ ਦੇ ਨਾਲ ਧਨ ਲਾਭ ਦੀ ਪ੍ਰਾਪਤੀ ਹੋਵੇਗੀ। ਨਾਲ ਹੀ ਮੇਖ ਰਾਸ਼ੀ ਵਾਲੇ ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਵਿਵਸਾਇ ਵਿੱਚ ਵ੍ਰਿੱਧੀ ਹੋਵੇਗੀ। ਨਾਲ ਹੀ ਤੁਹਾਨੂੰ ਹਰ ਪਦ ਦੇ ਵਿੱਚ ਤਰੱਕੀ ਮਿਲਣ ਵਾਲੀ ਹੈ। ਵੇਤਨ ਵ੍ਰਿੱਧੀ ਦੇ ਨਾਲ ਜੁੜੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਵਿਦੇਸ਼ ਦੇ ਵਿੱਚ ਨੌਕਰੀ ਕਰਨਾ ਚਾਹੁੰਦੇ ਹੋ, ਉਹਨਾਂ ਲੋਕਾਂ ਨੂੰ ਵਿਦੇਸ਼ ਵਿੱਚ ਨੌਕਰੀ ਕਰਨ ਦੀ ਸੰਭਾਵਨਾ ਬਣੀ ਹੋਈ ਹੈ। ਕੋਈ ਸ਼ੁਭ ਸਮਾਚਾਰ ਤੁਹਾਨੂੰ ਮਿਲ ਸਕਦਾ ਹੈ ਵਿਦੇਸ਼ ਦੇ ਨਾਲ ਜੁੜਿਆ ਹੋਇਆ, ਜਿਸ ਦੇ ਨਾਲ ਇਹਨਾਂ ਰਾਸ਼ੀ ਵਾਲਿਆਂ ਨੂੰ ਉਹਨਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ। ਨਾਲ ਹੀ ਨਾਲ ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਯੋਗ ਅਤੇ ਧਨ ਪ੍ਰਾਪਤੀ ਦੇ ਯੋਗ ਨਾਲ ਤੁਸੀਂ ਲਾਭ ਉਠਾਓਗੇ। ਨਾਲ ਹੀ ਸੰਤਾਨ ਪ੍ਰਾਪਤੀ ਦਾ ਸੁੱਖ ਤੁਹਾਨੂੰ ਪ੍ਰਾਪਤ ਹੋ ਸਕਦਾ ਹੈ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਂ ਲਕਸ਼ਮੀ ਤੁਹਾਡੇ ਉੱਪਰ ਬਹੁਤ ਹੀ ਮਿਹਰਬਾਨ ਹੋਣ ਵਾਲੀ ਹੈ।
ਇਹ ਦਿਨ ਤੁਹਾਡੇ ਲਈ ਸਭ ਤੋਂ ਚੰਗਾ ਦਿਨ ਸਾਬਤ ਹੋਵੇਗਾ। ਤੁਹਾਡੇ ਮਾਣ ਸਨਮਾਨ ਅਤੇ ਪ੍ਰਤਿਸ਼ਠਾ ਵਿੱਚ ਵਾਧਾ ਹੋਵੇਗਾ। ਸਮਾਜ ਵਿੱਚ ਤੁਹਾਡੀ ਪ੍ਰਸ਼ੰਸਾ ਕੀਤੀ ਜਾਵੇਗੀ। ਨਾਲ ਹੀ ਇਸ ਅਵਸਰ ਤੇ ਤੁਹਾਨੂੰ ਤੁਹਾਡੇ ਅਧੂਰੇ ਕੰਮ ਜਿਹੜੇ ਹਨ ਉਹ ਪੂਰੇ ਹੋਣਗੇ। ਤੁਹਾਨੂੰ ਸਮਾਜਿਕ ਧਨ ਲਾਭ ਦੇ ਯੋਗ ਬਣ ਰਹੇ ਹਨ। ਤੁਹਾਡੀਆਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਤੁਹਾਨੂੰ ਪ੍ਰਾਪਤ ਹੋਣਗੀਆਂ। ਪਰਿਵਾਰ ਵਿੱਚ ਖੁਸ਼ੀ ਨਵਾਂ ਮਾਹੌਲ ਬਣਿਆ ਰਹੇਗਾ। ਨਾਲ ਹੀ ਕਾਰੋਬਾਰ ਵਿੱਚ ਵਾਧਾ ਹੋਵੇਗਾ। ਸਮਾਜਿਕ ਖੇਤਰ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਤੁਲਾ ਰਾਸ਼ੀ ਵਾਲਿਓ, ਅਚਾਨਕ ਤੋਂ ਧਨ ਲਾਭ ਪ੍ਰਾਪਤ ਤੁਹਾਡੇ ਲਈ ਅਨੇਕ ਯੋਗ ਬਣ ਰਹੇ ਹਨ। ਇਸ ਲਈ ਤੁਹਾਨੂੰ ਬਹੁਤ ਵੱਡੀ ਖੁਸ਼ਖਬਰੀ ਪ੍ਰਾਪਤ ਹੋਵੇਗੀ। ਜੇਕਰ ਤੁਸੀਂ ਵਪਾਰ ਕਰਦੇ ਹੋ ਤਾਂ ਵਪਾਰ ਦੇ ਵਿੱਚ ਕੋਈ ਵੱਡੀ ਡੀਲ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਇਸ ਡੀਲ ਦੇ ਨਾਲ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਤੁਹਾਡਾ ਮਨ ਖੁਸ਼ ਰਹੇਗਾ। ਬਹੁਤ ਹੀ ਚੰਗਾ ਸਮਾਂ ਤੁਸੀਂ ਖੁਦ ਮਹਿਸੂਸ ਕਰੋਗੇ। ਸੰਤਾਨ ਨੂੰ ਲੈ ਕੇ ਇਸ ਸਮੇਂ ਤੁਹਾਡੇ ਲਈ ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਵੱਡੀ ਗੁੱਡ ਨਿਊਜ਼ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ। ਜੇਕਰ ਤੁਸੀਂ ਕੋਈ ਵਾਹਨ ਜਾਂ ਮਕਾਨ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਫਲਤਾ ਤੁਹਾਨੂੰ ਹੱਥ ਲੱਗੇਗੀ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਧਨ ਦੀ ਦੇਵੀ ਮਾਂ ਲਕਸ਼ਮੀ ਬਸੰਤ ਪੰਚਮੀ ਦੇ ਦਿਨ ਆਪਣੀ ਕਿਰਪਾ ਤੁਹਾਡੇ ਤੇ ਬਰਸਾਉਣ ਵਾਲੀ ਹੈ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਇਸ ਦਿਨ ਬਸੰਤ ਪੰਚਮੀ ਦੇ ਦਿਨ ਬਹੁਤ ਹੀ ਸ਼ੁਭ ਸੰਦੇਸ਼ ਮਿਲਣ ਦੇ ਯੋਗ ਹਨ। ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦਾ ਤੁਹਾਨੂੰ ਫਲ ਪ੍ਰਾਪਤ ਹੋਵੇਗਾ। ਆਰਥਿਕ ਸਥਿਤੀ ਪਹਿਲਾਂ ਨਾਲੋਂ ਤੁਹਾਡੀ ਬਿਹਤਰ ਹੋਵੇਗੀ। ਤੁਹਾਡੇ ਰੁਕੇ ਹੋਏ ਸਾਰੇ ਕੰਮ ਸਫਲਤਾਪੂਰਵਕ ਪੂਰੇ ਹੋਣਗੇ। ਦੋਸਤਾਂ ਦੇ ਨਾਲ ਮੇਲ-ਜੋਲ ਵਧੇਗਾ। ਪਰਿਵਾਰ ਦੇ ਵਿੱਚ ਤੁਹਾਡਾ ਖੁਸ਼ੀ ਨਵਾਂ ਮਾਹੌਲ ਰਹੇਗਾ। ਤੁਹਾਡੇ ਜੀਵਨ ਸਾਥੀ ਦਾ ਵੀ ਤੁਹਾਨੂੰ ਭਰਪੂਰ ਸਹਿਯੋਗ ਪ੍ਰਾਪਤ ਹੋਵੇਗਾ। ਆਪਣੀ ਮਧੁਰ ਬਾਣੀ ਦੀ ਵਜ੍ਹਾ ਦੇ ਨਾਲ ਤੁਸੀਂ ਕੰਮਾਂ ਦੇ ਵਿੱਚ ਸਫਲਤਾ ਪ੍ਰਾਪਤ ਕਰੋਗੇ। ਬਸੰਤ ਪੰਚਮੀ ਦੇ ਦਿਨ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਲਈ ਇਹ ਦਿਨ ਬਹੁਤ ਹੀ ਵਧੀਆ ਸਾਬਤ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡਾ ਕਿਤੇ ਧਨ ਫਸਿਆ ਹੋਇਆ ਹੈ ਤਾਂ ਉਹ ਧਨ ਵੀ ਤੁਹਾਡਾ ਵਾਪਸ ਮਿਲ ਸਕਦਾ ਹੈ। ਰੁਕੇ ਹੋਏ ਤੁਹਾਡੇ ਕੰਮ ਪੂਰੇ ਹੋਣਗੇ। ਇਹ ਦਿਨ ਤੁਹਾਡੇ ਲਈ ਬਹੁਤ ਹੀ ਚੰਗਾ ਸਾਬਤ ਹੋਣ ਵਾਲਾ ਹੈ। ਬਸੰਤ ਪੰਚਮੀ ਦੇ ਦਿਨ ਮਾਂ ਲਕਸ਼ਮੀ ਤੁਹਾਡੇ ਤੇ ਮਿਹਰਬਾਨ ਰਹੇਗੀ। ਧਨ ਦੀ ਦੇਵੀ ਮਾਂ ਲਕਸ਼ਮੀ ਬਸੰਤ ਪੰਚਮੀ ਦੇ ਦਿਨ ਬਹੁਤ ਮਿਹਰਬਾਨ ਹੈ। ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਮਾਂ ਲਕਸ਼ਮੀ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ ਬੜਾ ਵੱਡਾ ਪਰਿਵਰਤਨ ਕਰਨ ਵਾਲੀ ਹੈ। ਜੀ ਹਾਂ ਦੋਸਤੋ, ਤੁਹਾਡੇ ਲਈ ਸਮਾਂ ਬਹੁਤ ਹੀ ਸ਼ੁਭ ਰਹਿਣ ਵਾਲਾ ਹੈ। ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਧਨ ਲਾਭ ਦੀ ਪ੍ਰਾਪਤੀ ਹੋਣ ਵਾਲੀ ਹੈ। ਧਨ ਸੰਬੰਧੀ ਅਨੇਕ ਪ੍ਰਕਾਰ ਦੇ ਲਾਭ ਤੁਹਾਨੂੰ ਪ੍ਰਾਪਤ ਹੋਣਗੇ। ਧਨ ਪ੍ਰਾਪਤੀ ਤੁਹਾਡੇ ਲਈ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਪ੍ਰਾਪਤ ਹੋਵੇਗੀ।
ਮਾਂ ਲਕਸ਼ਮੀ ਖੁਦ ਤੁਹਾਡੇ ਘਰ ਪਧਾਰ ਰਹੀ ਹੈ। ਆਪਣੀ ਝੋਲੀ ਹੁਣ ਖੁਸ਼ੀਆਂ ਦੇ ਨਾਲ ਭਰਵਾਉਣ, ਤੁਹਾਡੀ ਝੋਲੀ ਹੁਣ ਖੁਸ਼ੀਆਂ ਦੇ ਨਾਲ ਭਰਨ ਵਾਲੀ ਹੈ। ਜਲਦੀ ਹੀ ਤੁਸੀਂ ਢੇਰ ਸਾਰੀਆਂ ਖੁਸ਼ੀਆਂ ਪ੍ਰਾਪਤ ਕਰੋਗੇ, ਆਪਣੇ ਜੀਵਨ ਵਿੱਚ ਸਫਲਤਾ ਪ੍ਰਾਪਤ ਕਰੋਗੇ। ਤੁਹਾਡੀ ਆਰਥਿਕ ਸਥਿਤੀ ਪਹਿਲਾਂ ਨਾਲੋਂ ਸੁਧਰ ਜਾਵੇਗੀ। ਤੁਸੀਂ ਆਪਣਾ ਜੀਵਨ ਸੁਖਮਈ ਜੀਵਨ ਬਿਤਾਓਗੇ। ਜੋ ਲੋਕ ਵਪਾਰ ਕਰਦੇ ਹਨ, ਉਹਨਾਂ ਨੂੰ ਵਪਾਰ ਵਿੱਚ ਅਧਿਕ ਮੁਨਾਫਾ ਹੋਣ ਵਾਲਾ ਹੈ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋਣ ਵਾਲੀ ਹੈ। ਕੰਨਿਆ ਰਾਸ਼ੀ ਵਾਲਿਓ, ਕਹਿਣਾ ਗਲਤ ਨਹੀਂ ਹੋਵੇਗਾ ਕਿ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਡਾ ਜੀਵਨ ਹੁਣ ਖੁਸ਼ੀਆਂ ਨਾਲ ਭਰਪੂਰ ਹੋਣ ਵਾਲਾ ਹੈ। ਮਾਂ ਲਕਸ਼ਮੀ ਹੁਣ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਭਰਨ ਵਾਲੀ ਹੈ, ਜਿਸ ਨਾਲ ਤੁਹਾਡਾ ਜੀਵਨ ਬਦਲ ਜਾਵੇਗਾ। ਜੀ ਹਾਂ ਦੋਸਤੋ, ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਕਿਸਮਤ ਦਾ ਸਾਥ ਤੁਹਾਨੂੰ ਮਿਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਗ੍ਰਹਿਾਂ ਦੀ ਚਾਲ ਤੁਹਾਡੇ ਪੱਖ ਵਿੱਚ ਹੈ। ਕਾਰੋਬਾਰ ਦੇ ਖੇਤਰ ਵਿੱਚ ਤੁਹਾਨੂੰ ਮਨਚਾਹੀ ਸਫਲਤਾ, ਲਾਭ ਪ੍ਰਾਪਤ ਹੋ ਸਕਦਾ ਹੈ। ਨੌਕਰੀ ਪੇਸ਼ਾ ਲੋਕਾਂ ਨੂੰ ਆਸ-ਪਾਸ ਦੇ ਸਮੇਂ ਨੌਕਰੀ ਵਿੱਚ ਬਦਲਣ ਵਿੱਚ ਵਿਚਾਰ ਬਣ ਸਕਦੇ ਹਨ। ਨਜ਼ਦੀਕ ਹੀ ਪਰਿਵਾਰ ਦੇ ਵਿੱਚ ਕੋਈ ਮੰਗਲ ਕੰਮ ਤੁਹਾਡਾ ਹੋ ਸਕਦਾ ਹੈ। ਜੀਵਨ ਸਾਥੀ ਦਾ ਭਰਪੂਰ ਸਾਥ ਮਿਲੇਗਾ। ਕਰਕ ਰਾਸ਼ੀ ਵਾਲਿਓ, ਪਰਿਵਾਰਿਕ ਜ਼ਿੰਮੇਵਾਰੀਆਂ ਤੁਹਾਡੀਆਂ ਵੱਧ ਸਕਦੀਆਂ ਹਨ। ਨੌਕਰੀ ਵਿੱਚ ਤੁਹਾਨੂੰ ਤਰੱਕੀ ਹੋਣ ਵਾਲੀ ਹੈ। ਆਮਦਨ ਦੇ ਵਿੱਚ ਵਾਧਾ ਹੋਵੇਗਾ। ਧਨ ਬਹੁਤ ਸਾਰਾ ਕਮਾ ਪਾਓਗੇ ਜੋ ਆਸਾਨੀ ਦੇ ਨਾਲ ਮਿਲੇਗਾ। ਭੌਤਿਕ ਸੁੱਖਾਂ ਦਾ ਤੁਸੀਂ ਆਨੰਦ ਮਾਣੋਗੇ। ਇਸ ਸਮੇਂ ਵਿੱਚ ਤੁਹਾਡੀ ਯਾਤਰਾ ਦੇ ਯੋਗ ਬਣ ਰਹੇ ਹਨ। ਇਹ ਯਾਤਰਾ ਲਾਭਦਾਇਕ ਹੋਵੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।